ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਪਵਿੱਤਰ ਦਿਹਾੜਾ ਹੈ। ਅੱਜ ਹੀ ਦੇ ਦਿਨ ਖਾਲਸਾ ਦੀ ਸਿਰਜਣਾ ਹੋਈ ਸੀ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਇੱਕ ਪਵਿੱਤਰ ਸਥਾਨ ਤੇ। ਇਸੇ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਚਰਨ ਪਾਏ ਸਨ। ਇਸ ਪਵਿੱਤਰ ਸਥਾਨ ਤੇ ਮੌਜੂਦ ਆ ਵਿਸਾਖੀ ਦੇ ਦਿਹਾੜੇ ਤੇ, ਜਿੱਥੇ ਸੰਗਤਾਂ ਅੱਜ ਜੋ ਇਸ਼ਨਾਨ ਕਰ ਰਹੀਆਂ ਨੇ, ਤਨ ਨੂੰ ਪਵਿੱਤਰ ਕਰ ਰਹੀਆਂ ਨੇ ਔਰ ਬਾਣੀ ਸੁਣਦੀਆਂ ਨੇ, ਮਨ ਨੂੰ ਪਵਿੱਤਰ ਕਰ ਰਹੀਆਂ ਨੇ। ਬਹੁਤ ਹੀ ਖੂਬਸੂਰਤ ਇਸ ਵਕਤ ਦ੍ਰਿਸ਼ ਹੈ, ਬੜਾ ਹੀ ਜੋ ਸੰਗਤਾਂ ਨੂੰ ਦੇਖ ਕੇ ਆਨੰਦ ਮਹਿਸੂਸ ਹੋ ਰਿਹਾ ਹੈ। ਸੰਗਤਾਂ ਜੋ ਆਪਣੇ ਤਨ ਨੂੰ ਇੱਥੇ ਪਵਿੱਤਰ ਕਰਨ ਵਿਸਾਖੀ ਦੇ ਦਿਹਾੜੇ ਤੇ ਆਈਆਂ ਨੇ। ਅੱਜ ਹੀ ਦੇ ਦਿਨ ਜੋ ਖਾਲਸਾ ਦਾ ਸਥਾਪਨਾ ਦਿਵਸ ਹੈ, ਅੱਜ ਹੀ ਦੇ ਦਿਨ ਦਸਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ। ਖਾਲਸੇ ਦੀ ਸਿਰਜਣਾ ਦਾ ਦਿਵਸ ਮਨਾਇਆ ਜਾ ਰਿਹਾ ਪਿਆ ਹੈ। ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨਿਹਾਲ ਹੋ ਰਹੀਆਂ ਪਈਆਂ ਨੇ। ਇਸ ਸਥਾਨ ਤੇ ਖੜੇ ਹਾਂ, ਸਥਾਨ ਦੀ ਗੱਲ ਵੀ ਜ਼ਰੂਰ ਕਰਾਂਗੇ। ਜਿਹੜਾ ਇਹ ਸਥਾਨ ਹੈ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਇਸੇ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸਨ। ਇੱਥੇ ਆ ਕੇ ਉਹਨਾਂ ਨੇ ਜਦੋਂ ਇੱਥੇ ਦੇ ਜੋ ਸੁਲਤਾਨ ਲੋਧੀ ਹੈ, ਉਹਦਾ ਰਾਜ ਸੀ, ਉਹਦਾ ਬ- ਇੱਥੇ ਜੋ ਸ਼ਾਸਨ ਸੀ। ਲੋਧੀ ਨੇ ਜਦੋਂ ਸੁਣਿਆ ਕਿ ਪੀਰਾਂ ਦੇ ਪੀਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੁਧਿਆਣਾ ਦੇ ਵਿਖੇ ਆਏ ਹੋਏ ਨੇ, ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਦੇ ਦਰਸ਼ਨ ਕੀਤੇ ਜਾਣ। ਲੋਧੀ ਆਂਦਾ ਵੈ, ਆਪਣੇ ਜਿਹੜੇ ਗੋਲੇ ਹੁੰਦੇ ਨੇ, ਸਾਥੀ ਹੁੰਦੇ ਨੇ, ਆਪਣੇ ਜਿਹੜੇ ਸੰਗਤਾਂ ਜਿਹੜੀ ਨਾਲ ਉਹਦੇ ਉਸਦੇ ਰਾਜ ਦੇ ਲੋਕ ਹੁੰਦੇ ਨੇ, ਸਾਰਿਆਂ ਨੂੰ ਇਕੱਠੇ ਕਰਦਾ ਵੈ ਔਰ ਪੀਰਾਂ ਦੇ ਪੀਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਲਈ ਪਹੁੰਚ ਜਾਂਦਾ ਵਾ। ਮਹਾਰਾਜ ਜੀ ਕੋਲ ਆਉਂਦੇ ਨੇ, ਮਹਾਰਾਜ ਜੀ ਨੂੰ ਆ ਕੇ ਬੇਨਤੀ ਕਰਦੇ ਨੇ ਕਿ ਲੁਧਿਆਣਾ ਸ਼ਹਿਰ ਹੈ ਜਿਹੜਾ, ਉਹ ਵਸ ਨਹੀਂ ਪਾ ਰਿਹਾ ਉਹਦੇ ਕੋਲੋਂ। ਉਹ ਕੋਈ ਵੀ ਇਮਾਰਤ ਬਣਾਉਂਦਾ ਵੈ ਤੇ ਸਤਲੁਜ ਦਰਿਆ ਉਹ ਇਮਾਰਤ ਨੂੰ ਢਾਹ ਦਿੰਦਾ ਵਾ। ਇਸੇ ਤਰ੍ਹਾਂ ਉਹਨਾਂ ਨੇ ਆਪਣੇ ਜੋ ਗੱਲ ਹੈ ਮਹਾਰਾਜ ਨੂੰ ਦੱਸੀ ਤੇ ਮਹਾਰਾਜ ਨੇ ਅੱਗੇ ਆਖਿਆ ਕਿ ਜਿਹੜੀ ਇਹ ਤੇਰਾ ਸਥਾਨ ਹੈ, ਆਉਣ ਵਾਲੇ ਸਮੇਂ ਦੇ ਵਿੱਚ, ਗੱਲ ਕਰ ਰਹੇ ਪਏ ਲੁਧਿਆਣੇ ਦੇ ਸਥਾਨ ਦੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੁਧਿਆਣਾ ਸ਼ਹਿਰ ਹੈ, ਇਹਦੀ ਪ੍ਰਸਿੱਧੀਆਂ ਪੂਰੀ ਦੁਨੀਆ ਦੇ ਵਿੱਚ ਹੋਣਗੀਆਂ। ਗੁਰੂ ਸਾਹਿਬ ਨੇ ਅਸ਼ੀਰਵਾਦ ਦਿੱਤਾ, ਵਚਨ ਕੀਤੇ ਕਿ ਜਿਹੜਾ ਲੁਧਿਆਣਾ ਸ਼ਹਿਰ ਹੈ, ਸਾਰੀ ਦੁਨੀਆ ਦੇ ਵਿੱਚ ਵਿਸ਼ਵ ਵਿਖਿਆਤ ਸ਼ਹਿਰ ਬਣੇਗਾ। ਉਹਨਾਂ ਦੇ ਹੀ ਹੁਕਮਾਂ ਅਨੁਸਾਰ ਅੱਜ ਲੁਧਿਆਣਾ ਫਲ ਫੁੱਲ ਰਿਹਾ ਹੈ। ਉਹਨਾਂ ਨੇ ਹੁਕਮ ਕੀਤੇ ਕਿ ਜਿਹੜਾ ਸਤਲੁਜ ਦਰਿਆ ਹੈ, ਇੱਥੋਂ ਦੀ ਸੱਤ ਕੋਹ ਦੂਰੀ ਤੇ ਚੱਲੇਗਾ। ਸੱਤ ਕੋਹ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ ਦੇ ਵਿੱਚ ਜੋ ਸਤਲੁਜ ਦਰਿਆ ਹੈ, ਇੱਥੋਂ ਦੀ ਕਾਫੀ ਦੂਰੀ ਤੇ ਚਲਾਗਾ ਔਰ ਲੁਧਿਆਣੇ ਵਿੱਚ ਦੀ ਬੁੱਢਾ ਹੋ ਕੇ ਵਹੇਗਾ। ਉਹਨਾਂ ਦੇ ਹੁਕਮਾਂ ਅਨੁਸਾਰ ਅੱਜ ਜੋ ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਕਹਿੰਦੇ ਨੇ, ਸਤਲੁਜ ਹੈ, ਬੁੱਢਾ ਹੋ ਕੇ ਵਹਿ ਰਿਹਾ ਪਿਆ ਜੀ। ਗੁਰੂ ਸਾਹਿਬ ਦੀ ਕਿਰਪਾ ਹੋਈ, ਗੁਰੂ ਸਾਹਿਬ ਦੇ ਵਚਨ ਹੋਏ ਔਰ ਲੁਧਿਆਣਾ ਅੱਜ ਦੇ ਜੋ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਪੂਰੀ ਦੁਨੀਆ ਦੇ ਵਿੱਚ ਲੁਧਿਆਣੇ ਦਾ ਨਾਮ ਹੈ। ਭਾਰਤ ਦਾ, ਪੰਜਾਬ ਦਾ ਮੈਨਚੈਸਟਰ ਕਿਹਾ ਜਾਂਦਾ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਹੋਇਆ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜੋ ਸੰਗਤਾਂ ਨੇ ਇੱਥੇ ਪਹੁੰਚ ਰਹੀਆਂ ਪਈਆਂ ਨੇ। ਸੰਗਤਾਂ ਵੱਲੋਂ ਜੋ ਪਵਿੱਤਰ ਦਿਹਾੜੇ ਤੇ ਇਸ਼ਨਾਨ ਕੀਤੇ ਜਾ ਰਹੇ ਨੇ, ਸੰਗਤਾਂ ਵੱਲੋਂ ਇਸ ਪਵਿੱਤਰ ਦਿਹਾੜੇ ਤੇ ਆਪਣੇ ਮਨ ਨੂੰ ਧੋਇਆ ਜਾ ਰਿਹਾ ਪਿਆ ਵੈ, ਗੁਰੂ ਦੀ ਬਾਣੀ ਸੁਣ ਕੇ ਔਰ ਇਸ਼ਨਾਨ ਕਰਕੇ ਤਨ ਨੂੰ ਧੋਇਆ ਜਾ ਰਿਹਾ ਪਿਆ। ਬਹੁਤ ਹੀ ਖੂਬਸੂਰਤ ਦ੍ਰਿਸ਼ ਲੱਗਿਆ ਤੇ ਅੱਜ ਆ ਕੇ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਤੇ ਅੱਜ ਮੌਜੂਦ ਹੋ ਕੇ, ਨਤਮਸਤਕ ਹੋ ਕੇ ਬੜਾ ਹੀ ਅੱਛਾ ਮਹਿਸੂਸ ਹੋਇਆ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਪਵਿੱਤਰ ਦਿਹਾੜਾ ਹੈ। ਅੱਜ ਹੀ ਦੇ ਦਿਨ ਖਾਲਸਾ ਦੀ ਸਿਰਜਣਾ ਹੋਈ ਸੀ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਇੱਕ ਪਵਿੱਤਰ ਸਥਾਨ ਤੇ। ਇਸੇ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਚਰਨ ਪਾਏ ਸਨ। ਇਸ ਪਵਿੱਤਰ ਸਥਾਨ ਤੇ ਮੌਜੂਦ ਆ ਵਿਸਾਖੀ ਦੇ ਦਿਹਾੜੇ ਤੇ, ਜਿੱਥੇ ਸੰਗਤਾਂ ਅੱਜ ਜੋ ਇਸ਼ਨਾਨ ਕਰ ਰਹੀਆਂ ਨੇ, ਤਨ ਨੂੰ ਪਵਿੱਤਰ ਕਰ ਰਹੀਆਂ ਨੇ ਔਰ ਬਾਣੀ ਸੁਣਦੀਆਂ ਨੇ, ਮਨ ਨੂੰ ਪਵਿੱਤਰ ਕਰ ਰਹੀਆਂ ਨੇ। ਬਹੁਤ ਹੀ ਖੂਬਸੂਰਤ ਇਸ ਵਕਤ ਦ੍ਰਿਸ਼ ਹੈ, ਬੜਾ ਹੀ ਜੋ ਸੰਗਤਾਂ ਨੂੰ ਦੇਖ ਕੇ ਆਨੰਦ ਮਹਿਸੂਸ ਹੋ ਰਿਹਾ ਹੈ। ਸੰਗਤਾਂ ਜੋ ਆਪਣੇ ਤਨ ਨੂੰ ਇੱਥੇ ਪਵਿੱਤਰ ਕਰਨ ਵਿਸਾਖੀ ਦੇ ਦਿਹਾੜੇ ਤੇ ਆਈਆਂ ਨੇ। ਅੱਜ ਹੀ ਦੇ ਦਿਨ ਜੋ ਖਾਲਸਾ ਦਾ ਸਥਾਪਨਾ ਦਿਵਸ ਹੈ, ਅੱਜ ਹੀ ਦੇ ਦਿਨ ਦਸਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ। ਖਾਲਸੇ ਦੀ ਸਿਰਜਣਾ ਦਾ ਦਿਵਸ ਮਨਾਇਆ ਜਾ ਰਿਹਾ ਪਿਆ ਵਾ। ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨਿਹਾਲ ਹੋ ਰਹੀਆਂ ਪਈਆਂ ਨੇ। ਇਸ ਸਥਾਨ ਤੇ ਖੜੇ ਹਾਂ, ਸਥਾਨ ਦੀ ਗੱਲ ਵੀ ਜ਼ਰੂਰ ਕਰਾਂਗੇ। ਜਿਹੜਾ ਇਹ ਸਥਾਨ ਹੈ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਇਸੇ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸਨ। ਇੱਥੇ ਆ ਕੇ ਉਹਨਾਂ ਨੇ ਜਦੋਂ ਇੱਥੇ ਦੇ ਜੋ ਸੁਲਤਾਨ ਲੋਧੀ ਹੈ, ਉਹਦਾ ਰਾਜ ਸੀ, ਉਹਦਾ ਇੱਥੇ ਜੋ ਸ਼ਾਸਨ ਸੀ, ਲੋਧੀ ਨੇ ਜਦੋਂ ਸੁਣਿਆ ਕਿ ਪੀਰਾਂ ਦੇ ਪੀਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੁਧਿਆਣਾ ਦੇ ਵਿਖੇ ਆਏ ਹੋਏ ਨੇ, ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਦੇ ਦਰਸ਼ਨ ਕੀਤੇ ਜਾਣ। ਲੋਧੀ ਆਂਦਾ ਵੈ, ਆਪਣੇ ਜਿਹੜੇ ਗੋਲੇ ਹੁੰਦੇ ਨੇ, ਸਾਥੀ ਹੁੰਦੇ ਨੇ, ਆਪਣੇ ਜਿਹੜੇ ਸੰਗਤਾਂ ਜਿਹੜੀ ਨਾਲ ਉਹਦੇ ਉਸਦੇ ਰਾਜ ਦੇ ਲੋਕ ਹੁੰਦੇ ਨੇ, ਸਾਰਿਆਂ ਨੂੰ ਇਕੱਠੇ ਕਰਦਾ ਵੈ ਔਰ ਪੀਰਾਂ ਦੇ ਪੀਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਲਈ ਪਹੁੰਚ ਜਾਂਦਾ ਵਾ। ਮਹਾਰਾਜ ਜੀ ਕੋਲ ਆਉਂਦੇ ਨੇ, ਮਹਾਰਾਜ ਜੀ ਨੂੰ ਆ ਕੇ ਬੇਨਤੀ ਕਰਦੇ ਨੇ ਕਿ ਲੁਧਿਆਣਾ ਸ਼ਹਿਰ ਹੈ ਜਿਹੜਾ, ਉਹ ਵਸ ਨਹੀਂ ਪਾ ਰਿਹਾ ਉਹਦੇ ਕੋਲੋਂ। ਉਹ ਕੋਈ ਵੀ ਇਮਾਰਤ ਬਣਾਉਂਦਾ ਵੈ ਤੇ ਸਤਲੁਜ ਦਰਿਆ ਉਹ ਇਮਾਰਤ ਨੂੰ ਢਾਹ ਦਿੰਦਾ ਵਾ। ਇਸੇ ਤਰ੍ਹਾਂ ਉਹਨਾਂ ਨੇ ਆਪਣੇ ਜੋ ਗੱਲ ਹੈ ਮਹਾਰਾਜ ਨੂੰ ਦੱਸੀ ਤੇ ਮਹਾਰਾਜ ਨੇ ਅੱਗੇ ਆਖਿਆ ਕਿ ਜਿਹੜੀ ਇਹ ਤੇਰਾ ਸਥਾਨ ਹੈ, ਆਉਣ ਵਾਲੇ ਸਮੇਂ ਦੇ ਵਿੱਚ, ਗੱਲ ਕਰ ਰਹੇ ਪਏ ਲੁਧਿਆਣੇ ਦੇ ਸਥਾਨ ਦੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੁਧਿਆਣਾ ਸ਼ਹਿਰ ਹੈ, ਇਹਦੀ ਪ੍ਰਸਿੱਧੀਆਂ ਪੂਰੀ ਦੁਨੀਆ ਦੇ ਵਿੱਚ ਹੋਣਗੀਆਂ। ਗੁਰੂ ਸਾਹਿਬ ਨੇ ਅਸ਼ੀਰਵਾਦ ਦਿੱਤਾ, ਵਚਨ ਕੀਤੇ ਕਿ ਜਿਹੜਾ ਲੁਧਿਆਣਾ ਸ਼ਹਿਰ ਹੈ, ਸਾਰੀ ਦੁਨੀਆ ਦੇ ਵਿੱਚ ਵਿਸ਼ਵ ਵਿਖਿਆਤ ਸ਼ਹਿਰ ਬਣੇਗਾ। ਉਹਨਾਂ ਦੇ ਹੀ ਹੁਕਮਾਂ ਅਨੁਸਾਰ ਅੱਜ ਲੁਧਿਆਣਾ ਫਲ ਫੁੱਲ ਰਿਹਾ ਹੈ। ਉਹਨਾਂ ਨੇ ਹੁਕਮ ਕੀਤੇ ਕਿ ਜਿਹੜਾ ਸਤਲੁਜ ਦਰਿਆ ਹੈ, ਇੱਥੋਂ ਦੀ ਸੱਤ ਕੋਹ ਦੂਰੀ ਤੇ ਚੱਲੇਗਾ। ਸੱਤ ਕੋਹ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ ਦੇ ਵਿੱਚ ਜੋ ਸਤਲੁਜ ਦਰਿਆ ਹੈ, ਇੱਥੋਂ ਦੀ ਕਾਫੀ ਦੂਰੀ ਤੇ ਚਲਾਗਾ ਔਰ ਲੁਧਿਆਣੇ ਵਿੱਚ ਦੀ ਬੁੱਢਾ ਹੋ ਕੇ ਵਹੇਗਾ। ਉਹਨਾਂ ਦੇ ਹੁਕਮਾਂ ਅਨੁਸਾਰ ਅੱਜ ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਕਹਿੰਦੇ ਨੇ, ਸਤਲੁਜ ਹੈ, ਬੁੱਢਾ ਹੋ ਕੇ ਵਹਿ ਰਿਹਾ ਪਿਆ ਜੀ।
ਗੁਰੂ ਸਾਹਿਬ ਦੀ ਕਿਰਪਾ ਹੋਈ, ਗੁਰੂ ਸਾਹਿਬ ਦੇ ਵਚਨ ਹੋਏ ਔਰ ਲੁਧਿਆਣਾ ਅੱਜ ਦੇ ਜੋ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਪੂਰੀ ਦੁਨੀਆ ਦੇ ਵਿੱਚ ਲੁਧਿਆਣੇ ਦਾ ਨਾਮ ਹੈ। ਭਾਰਤ ਦਾ, ਪੰਜਾਬ ਦਾ ਮੈਨਚੈਸਟਰ ਕਿਹਾ ਜਾਂਦਾ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਹੋਇਆ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜੋ ਸੰਗਤਾਂ ਨੇ ਇੱਥੇ ਪਹੁੰਚ ਰਹੀਆਂ ਪਈਆਂ ਨੇ, ਸੰਗਤਾਂ ਵੱਲੋਂ ਜੋ ਪਵਿੱਤਰ ਦਿਹਾੜੇ ਤੇ ਇਸ਼ਨਾਨ ਕੀਤੇ ਜਾ ਰਹੇ ਨੇ, ਸੰਗਤਾਂ ਵੱਲੋਂ ਇਸ ਪਵਿੱਤਰ ਦਿਹਾੜੇ ਤੇ ਆਪਣੇ ਮਨ ਨੂੰ ਧੋਇਆ ਜਾ ਰਿਹਾ ਪਿਆ ਵੈ, ਗੁਰੂ ਦੀ ਬਾਣੀ ਸੁਣ ਕੇ ਔਰ ਇਸ਼ਨਾਨ ਕਰਕੇ ਤਨ ਨੂੰ ਧੋਇਆ ਜਾ ਰਿਹਾ ਪਿਆ। ਬਹੁਤ ਹੀ ਖੂਬਸੂਰਤ ਦ੍ਰਿਸ਼ ਲੱਗਿਆ ਤੇ ਅੱਜ ਆ ਕੇ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਤੇ ਅੱਜ ਮੌਜੂਦ ਹੋ ਕੇ, ਨਤਮਸਤਕ ਹੋ ਕੇ ਬੜਾ ਹੀ ਅੱਛਾ ਮਹਿਸੂਸ ਹੋਇਆ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।